ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਇੱਕ ਨਵੀਂ ਕਹਾਣੀ ਧਰਤ ਬੇਗਾਨੀ। ਇਸ ਕਹਾਣੀ ਨੂੰ ਲਿਖਿਆ ਹੈ ਅੰਜੂਜੀਤ ਪੰਜਾਬਣ ਨੇ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪੂਰਾ ਸੁਣਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਘਰ ਵਿੱਚ ਜੇਠੇ ਧੀ ਪੁੱਤ ਨੂੰ ਸਭ ਤੋਂ ਵੱਧ ਲੇਖਾ ਦੇਣਾ ਪੈਂਦਾ। ਜੇਠਾ ਹੋਣ ਤੇ ਫਿਰ ਸੋਚ ਸਮਝ ਨਾਲ ਘਰ ਦੇ ਹਰੇਕ ਜੀਅ ਦੀ ਨਬਜ਼ ਸਮਝਣਾ, ਸੁਭਾਅ ਨੂੰ ਸਮਝਣਾ, ਇਹ ਡਿਗਰੀ ਕਿਸੇ ਸਕੂਲ ਕਾਲਜ ਵਿੱਚ ਪ੍ਰਾਪਤ ਨਹੀਂ ਕੀਤੀ ਜਾਂਦੀ ਜਨਾਬ, ਸਗੋਂ ਘਰ ਦੇ ਹਾਲਾਤ ਅਤੇ ਮਾਹੌਲ ਉਸ ਦੇ ਹਾਣ ਦਾ ਬਣਾ ਦਿੰਦੇ ਹਨ। ਜੇਠੇ ਧੀ ਪੁੱਤ ਨੂੰ ਅਕਸਰ ਘਰ ਦੇ ਬਾਕੀ ਜੀਆਂ ਲਈ ਕੁਰਬਾਨੀ ਦੇਣੀ ਪੈਂਦੀ ਆ। ਉਹ ਕੁਰਬਾਨੀ ਆਪਣੇ ਸੁਪਨਿਆਂ ਦੀ, ਆਪਣੀਆਂ ਖਾਹਿਸ਼ਾਂ ਦੀ, ਆਪਣੇ ਹਿੱਸੇ ਦੀ ਆਜ਼ਾਦੀ ਦੀ ਹੁੰਦੀ ਹੈ, ਜਿਸ ਨੂੰ ਦੇਣ ਵੇਲੇ ਉਹ ਆਪਣੀ ਮੁਹੱਬਤੀ ਸ਼ੈ ਦਾ ਗਲਾ ਘੁੱਟ ਦਿੰਦਾ ਹੈ। ਪਰ ਕਿਸੇ ਨੂੰ ਪਤਾ ਤੱਕ ਨਹੀਂ ਲੱਗਦਾ ਕਿ ਕਿਸ ਦੀ ਜਾਨ ਨਿਕਲੀ ਆ ਤੇ ਕੋਈ ਕਿੰਨਾ ਅੰਦਰੋਂ ਉਦਾਸ ਆ। ਬਸ ਉਹਨੇ ਜੇਠਾ ਹੋਣ ਦਾ ਫਰਜ਼ ਅਦਾ ਜਿਉਂ ਕਰਨਾ ਹੁੰਦਾ। ਘਰ ਦੇ ਬਾਕੀ ਜੀਆਂ ਨੂੰ ਇਹ ਦੱਸਣ ਲਈ ਮੈਂ ਤੁਹਾਡੇ ਲਈ ਹਾਜ਼ਰ ਹਾਂ। ਇਹ ਜਜ਼ਬਾਤਾਂ ਨਾਲ ਖੇਲੀ ਜਾਣ ਵਾਲੀ ਕਹਾਣੀ ਅਤੇ ਉਸ ਦਾ ਪਾਤਰ ਸਿਰਫ ਸਾਡੇ ਮੁਲਕ ਵਿੱਚ ਹੀ ਨਹੀਂ, ਧਰਤੀ ਤੇ ਵੱਸਦੇ ਹਰ ਮੁਲਕ ਦੀ ਕਹਾਣੀ ਆ। ਅੱਜ ਤੋਂ ਜਦ 35-36 ਵਰ੍ਹੇ ਪਹਿਲਾਂ ਮੇਰੇ ਬਾਪੂ ਨੇ ਮੇਰੇ ਪੁਰਖਿਆਂ ਦਾ ਘਰ ਵੇਚ ਕੇ ਸ਼ਹਿਰ ਜ਼ਮੀਨ ਲੈ ਲਈ ਸੀ, ਤਾਂ ਮੈਂ ਉਸ ਦਿਨ ਆਪਣੀ ਉਮਰ ਦੇ ਵੱਧ ਤਜਰਬੇ ਅਤੇ ਹੰਢਾਏ ਗਏ ਦੁੱਖ ਤੋਂ ਵੀ ਵੱਧ ਰੋਈ ਸੀ। ਮੈਨੂੰ ਲੱਗਾ ਸੀ ਮੇਰੇ ਬਾਪੂ ਨੇ ਉਸ ਘਰ ਦੇ ਵੱਡੇ ਸਾਰੇ ਦਲਾਨ ਵਿੱਚ ਵੱਸਦੇ ਪੁਰਖਿਆਂ ਦੀਆਂ ਰੂਹਾਂ ਅਤੇ ਉਸ ਵਿੱਚ ਮਨਾਏ ਦਿਨ ਦੇਖੇ, ਦੁੱਖ ਸੁੱਖ, ਹਾਸੇ ਰੋਣੇ ਸਭ ਦੇ ਸਭ ਵੇਚ ਦਿੱਤੇ ਆ, ਜੋ ਕਦੇ ਵੀ ਮੁੜ ਕਿਸੇ ਵੀ ਕੀਮਤ 'ਤੇ ਅਸੀਂ ਖਰੀਦ ਨਹੀਂ ਸਕਾਂਗੇ। ਅਤੇ ਹੋਇਆ ਵੀ ਇੱਦਾਂ ਹੀ। ਮੈਂ ਅਕਸਰ ਅੱਜ ਤੀਕ ਬਾਪੂ ਨੂੰ ਇਹ ਕਹਿੰਦੀ ਰਹੀ ਹਾਂ ਕਿ ਸ਼ਹਿਰ ਦੀ ਖਾਤਰ ਤੂੰ ਮੈਥੋਂ ਪਿੰਡ ਖੋਹ ਲਿਆ। ਮੇਰੇ ਇਸ ਰੋਸੇ ਉੱਤੇ ਬਾਪੂ ਕੋਲ ਜਵਾਬ ਵਿੱਚ ਹੱਸਣ ਤੋਂ ਇਲਾਵਾ ਕੁਝ ਹੋਰ ਜਵਾਬ ਨਹੀਂ ਸੀ। ਅਮਰੀਕਾ ਦਾ ਵੀਜ਼ਾ ਲੱਗ ਚੁੱਕਾ ਸੀ। ਪਾਸਪੋਰਟ ਮੇਰੇ ਬਾਪੂ ਨੇ ਆਪਣਾ ਤੇ ਮਾਂ ਦਾ ਸਾਂਭ ਕੇ ਰੱਖ ਲਿਆ ਸੀ।
ਖੁਸ਼ ਇਸ ਗੱਲ ਉੱਤੇ ਸਨ ਕਿ ਆਪਣੇ ਪੁੱਤਾਂ-ਪੋਤਿਆਂ ਵਿੱਚ ਜਾਵਾਂਗੇ ਅਤੇ ਇਸ ਬਜ਼ੁਰਗੀ ਨੂੰ ਆਰਾਮ ਦੇ ਦਿਨ ਦੇਖਣ ਨੂੰ ਮਿਲਣਗੇ। ਹੁਣ ਖੁਸ਼ੀ-ਖੁਸ਼ੀ ਉਹ ਆਪਣੀ ਤਿਆਰੀ ਕਰਨ ਲੱਗ ਪਏ। ਮੈਂ ਬਜ਼ੁਰਗੀ ਨੂੰ ਹਾਰੇ ਹੋਏ ਖਿਡਾਰੀ ਵਾਂਗੂੰ ਨਹੀਂ ਮੰਨਦੀ ਹਾਂ। ਬਜ਼ੁਰਗੀ ਤਾਂ ਜ਼ਿੰਦਗੀ ਦੀ ਚੋਟੀ ਦੀ ਜਿੱਤ ਆ, ਜਿਸ ਚੋਟੀ ਉੱਤੇ ਬਿਨਾਂ ਦਮ ਲਿਆਂ ਅਸੀਂ ਚੜ੍ਹਦੇ ਆਂ ਤੇ ਫੇਰ ਇੱਕ ਉਮਰ ਹੰਢਾ ਕੇ ਉਸ ਸਿਖਰ ਤੋਂ ਥਾਹ ਵੱਲ ਨੂੰ ਆਉਣਾ ਵੀ ਇੱਕ ਹੁਨਰ ਆ। ਮੈਂ ਇਸ ਨੂੰ ਇੱਕ ਖੂਬਸੂਰਤ ਹੁਨਰ ਆਖਦੀ ਆਂ, ਜੋ ਤਜਰਬਿਆਂ ਨਾਲ ਆਉਂਦਾ ਆ। ਜਿਸਮ ਦੀ ਜਿਲਦ ਨੇ ਆਪਣੀ ਮਿਆਦ ਪੂਰੀ ਹੋਣ 'ਤੇ ਪੁਰਾਣੀ ਤੇ ਹੋਣਾ ਈ ਆ। ਬੱਸ ਜਿਸਮ ਵਿਚਲੀ ਰੂਹ ਜੇ ਅਖੀਰ ਤੀਕ ਹੌਸਲੇ ਵਿੱਚ ਹੈ ਤਾਂ ਤੁਸੀਂ ਕਾਮਯਾਬ ਬਜ਼ੁਰਗੀ ਦੇ ਦੌਰ ਨੂੰ ਹੰਢਾ ਰਹੇ ਹੋ। ਅਮਰੀਕਾ ਵਸਦੇ ਪੁੱਤਾਂ ਕੋਲ ਜਾਣ ਦੇ ਚਾਅ ਅਤੇ ਹੌਸਲੇ ਵਿੱਚ ਹੁਣ ਤੀਕ ਮੇਰਾ ਬਾਪੂ ਆਪਣੇ ਵੱਲੋਂ ਘਰ ਦੀ ਹਰ ਸ਼ੈਅ ਸਾਂਭ ਰਿਹਾ ਸੀ। ਹਰ ਕਮਰੇ ਦੀ ਜਿੰਦਾ-ਕੁੰਡੀ ਦਾ ਫਿਕਰ ਤੇ ਤਿਆਰ ਕਰ ਰਿਹਾ ਸੀ। ਮੈਂ ਘਰ ਵਿੱਚੋਂ ਵੱਡੀ ਆਂ, ਇਸ ਨਾਤੇ ਮੇਰੇ ਨਾਲ ਘਰ ਦਾ ਫਿਕਰ ਵੀ ਸਾਂਝਾ ਕਰ ਰਿਹਾ ਸੀ। ਇੱਕ ਦਿਨ ਅਚਾਨਕ ਅਮਰੀਕਾ ਜਾਣ ਤੋਂ ਕੁਝ ਹਫ਼ਤੇ ਪਹਿਲਾਂ ਮੈਨੂੰ ਮੇਰੇ ਬਾਪੂ ਦਾ ਫ਼ੋਨ ਆਇਆ। ਉਹ ਮੈਨੂੰ ਅਕਸਰ "ਓ ਸ਼ੇਰਾ" ਇਸ ਲਾਡਲੇ ਸ਼ਬਦ ਨਾਲ ਬੁਲਾਉਂਦਾ। ਉਸ ਦਿਨ ਫ਼ੋਨ 'ਤੇ ਕਿਹਾ, "ਸ਼ੇਰਾ, ਤੂੰ ਮੇਰੀ ਧੀ ਨਹੀਂ, ਪੁੱਤ ਆਂ। ਤੇਰੇ ਨਾਲ ਇੱਕ ਗੱਲ ਸਾਂਝੀ ਕਰਨ ਲੱਗਿਆਂ। ਮੈਂ ਇਸ ਵੇਲੇ ਤੇਰਾ ਫੌਜੀ ਬਾਪ ਨਹੀਂ ਆਂ, ਸਿਰਫ਼ ਤੇਰਾ ਬਾਪੂ ਹਾਂ ਅਤੇ ਮੈਨੂੰ ਅੰਦਰੋਂ ਕਿਸੇ ਸ਼ੈਅ ਦਾ ਡਰ ਲੱਗਦਾ ਆ। ਮੈਂ ਡਰਦਾ ਆਂ, ਮੈਨੂੰ ਦਿਨ ਵੇਲੇ ਘਬਰਾਹਟ ਹੁੰਦੀ ਆ। ਤੂੰ ਘਰ ਵਿੱਚ ਵੱਡੀ ਆਂ, ਇਸ ਕਰਕੇ ਤੈਨੂੰ ਦੱਸ ਰਿਹਾ ਆਂ। ਤੂੰ ਕਿਸੇ ਨੂੰ ਨਹੀਂ ਦੱਸਣਾ ਕਿ ਮੈਂ ਇਸ ਵੇਲੇ ਡਰ ਵਾਲੇ ਮਾਹੌਲ ਵਿੱਚ ਹਾਂ।" ਮੈਂ ਆਪਣੇ ਬਾਪੂ ਕੋਲੋਂ ਦਿਲ ਨੂੰ ਸੁੱਟਣ ਵਾਲੀ ਗੱਲ ਪਹਿਲੀ ਵਾਰ ਸੁਣ ਰਹੀ ਸੀ। ਉਹ ਤੇ ਮੈਨੂੰ ਸਦਾ ਹੌਸਲਾ ਦਿੰਦਾ ਹੁੰਦਾ ਰਿਹਾ ਸੀ ਕਿ ਹਰ ਮੁਸ਼ਕਲ ਵਿੱਚ ਫੌਲਾਦ ਬਣ ਕੇ ਖੜ੍ਹ ਜਾਣਾ ਆ ਤੇ ਆਪਣੇ ਦਿਲ ਦਾ ਡਰ ਕਦੇ ਆਪਣੇ ਧੀ-ਪੁੱਤ ਨੂੰ ਨਹੀਂ ਦੱਸਣਾ, ਕਿਸੇ ਸਕੇ-ਸੰਬੰਧੀ ਨੂੰ ਵੀ ਨਹੀਂ ਦੱਸਣਾ ਹੁੰਦਾ। ਅੱਜ ਉਹ ਆਪ, ਮੇਰਾ ਬਾਪੂ, ਜਿਵੇਂ ਇੱਕ ਬੱਚੇ ਵਾਂਗੂੰ ਮੈਨੂੰ ਆਪਣੀ ਕਮਜ਼ੋਰੀ ਤੋਂ ਵਾਕਿਫ਼ ਕਰਾ ਰਿਹਾ ਸੀ। ਮੈਨੂੰ ਉਸ ਵੇਲੇ ਲੱਗਾ ਜਿਵੇਂ ਮੇਰੇ ਘਰ ਦਾ ਥੰਮ੍ਹ ਹਿੱਲ ਗਿਆ ਹੋਵੇ, ਜਿਵੇਂ ਮੇਰੇ ਹੌਸਲੇ ਦੀ ਛੱਤ ਹਿੱਲ ਗਈ ਹੋਵੇ। ਇੱਕ ਧੀ ਜੋ ਆਪਣੇ ਬਾਪੂ ਨੂੰ ਦੁਨੀਆ ਦਾ ਤਾਕਤਵਰ ਬਾਦਸ਼ਾਹ ਸਮਝਦੀ ਹੁੰਦੀ ਆ, ਉਸ ਲਈ ਬਾਪੂ ਦਾ ਕਿਸੇ ਕਾਰਨ ਨੂੰ ਕਿਸੇ ਕਾਰਨ ਝੁਕ ਜਾਣਾ ਧੀ ਦੀ ਰੂਹ ਨੂੰ ਨਿਚੋੜਨ ਵਾਲੇ ਦਰਦ ਦੇ ਦਰਦ ਦਾ ਬਹੁਤ ਦਰਦ ਹੁੰਦਾ। ਮੈਂ ਅੰਦਰੋਂ ਤੜਫ਼ ਗਈ ਸੀ। ਫ਼ੋਨ ਬੰਦ ਕਰਕੇ ਕੁਝ ਚਿਰ ਸੋਚਣ ਮਗਰੋਂ ਮੈਂ ਬਾਪੂ ਨੂੰ ਦੁਬਾਰੇ ਫ਼ੋਨ ਕੀਤਾ ਤੇ ਬੱਸ ਇਹੀ ਕਿਹਾ, "ਮੈਂ ਆ ਰਹੀ ਆਂ।" ਮੇਰੀ ਇਸ ਗੱਲ ਉੱਤੇ ਉਹਨੂੰ ਹੌਸਲਾ ਮਿਲ ਗਿਆ। ਘਰ ਪੰਜਾਬ ਪਹੁੰਚ ਕੇ ਮੈਂ ਬਾਪੂ ਕੋਲੋਂ ਮਾਂ ਤੋਂ ਓਹਲੇ 'ਚ ਪੁੱਛਿਆ, "ਤੁਹਾਨੂੰ ਡਰ ਕਿਸ ਗੱਲ ਦਾ ਲੱਗ ਰਿਹਾ ਸੀ, ਜਹਾਜ਼ ਵਿੱਚ ਬੈਠਣ ਦਾ ਜਾਂ 15 ਘੰਟੇ ਫਲਾਈਟ ਦਾ?" ਉਹਨੇ ਇੱਕ ਬੱਚੇ ਵਾਂਗੂੰ ਮੇਰੇ ਵੱਲ ਦੇਖਿਆ ਤੇ ਕਿਹਾ, "ਦੂਜੀ ਵਾਰ ਘਰ ਛੱਡਣ ਦਾ।" ਮੇਰੀ ਰੂਹ ਕੰਬ ਗਈ। ਉੱਦਾਂ ਤੇ ਮੈਂ ਬਾਪੂ ਦਾ ਦਰਦ ਜਰਮਨੀ ਬੈਠੀ ਮਹਿਸੂਸ ਕਰ ਰਹੀ ਸੀ, ਪਰ ਮੈਂ ਉਹਨੂੰ ਦੱਸਦੀ ਨਹੀਂ ਸੀ ਕਿ ਕਿਤੇ ਮੇਰਾ ਬਾਪੂ ਮੇਰੇ ਮੂਹਰੇ ਕਮਜ਼ੋਰ ਨਾ ਹੋ ਜਾਵੇ। ਇਸ ਵਕਤ ਮੰਜੇ 'ਤੇ ਬੈਠੇ ਅਸੀਂ ਪਿਓ-ਧੀ ਦੋਨੋਂ ਚੁੱਪ ਸੀ। ਮੈਂ ਇਸ ਵਕਤ ਆਪਣੀ ਜ਼ਿੰਦਗੀ ਦੇ ਕਈ ਐਸੇ ਦੌਰਾਂ ਵਿੱਚ ਦੀ ਗੁਜ਼ਰ ਗਈ ਹਾਂ ਕਿ ਮੈਂ ਆਪਣੇ ਰੋਣ ਨੂੰ ਡੱਕਣਾ ਸਿੱਖ ਗਈ ਹਾਂ। ਔਖੇ ਤੋਂ ਔਖੇ ਫੈਸਲੇ ਲੈਣੇ, ਚੁੱਪ ਵੱਟਣੀ, ਖਾਮੋਸ਼ ਰਹਿਣਾ, ਦਰਗੁਜ਼ਰ ਕਰਨਾ, ਇਹ ਸਭ ਦੀਆਂ ਸਭ ਮੱਤਾਂ ਸਾਨੂੰ ਜ਼ਿੰਦਗੀ ਹੀ ਤਾਂ ਸਿਖਾਉਂਦੀ ਆ। ਖ਼ੈਰ, ਅਮਰੀਕਾ ਜਾਣ ਦੀ ਤਿਆਰੀ ਹੁਣ ਮੇਰਾ ਬਾਪੂ ਮੇਰੇ ਆਉਣ ਦੇ ਹੌਸਲੇ ਵਿੱਚ ਹੋਰ ਕਰਨ ਲੱਗ ਪਿਆ ਸੀ। ਉਹਨੂੰ ਪਤਾ ਜਿਉਂ ਲੱਗ ਗਿਆ ਸੀ ਕਿ ਉਹਦਾ ਜੇਠਾ ਪੁੱਤ ਹੁਣ ਉਹਨੂੰ ਪੰਜਾਬ ਤੋਂ ਅਮਰੀਕਾ ਤੱਕ ਨਾਲ ਲੈ ਕੇ ਉੱਥੇ ਛੱਡ ਕੇ ਵੀ ਆਊਗਾ। ਜਾਣ ਤੋਂ ਇੱਕ ਦਿਨ ਪਹਿਲਾਂ ਮੈਂ ਬਾਪੂ ਨਾਲ ਘਰ ਦੇ ਹਰ ਕਮਰੇ ਨੂੰ ਜਿੰਦਾ-ਕੁੰਡੀ ਲਾ ਰਹੀ ਸੀ ਕਿ ਬੇਸ਼ੱਕ ਅਸੀਂ ਦੋਨੇ ਪਿਓ-ਧੀ ਉਸ ਵੇਲੇ ਉਦਾਸ ਸੀ, ਪਰ ਅਸੀਂ ਇੱਕ ਦੂਜੇ ਤੋਂ ਆਪਣੀ ਕਮਜ਼ੋਰੀ ਲੁਕੋ ਰਹੇ ਸੀ। ਕਿੰਨਾ ਔਖਾ ਹੁੰਦਾ ਖੁੱਲ੍ਹੇ ਘਰਾਂ ਨੂੰ ਸੁੱਖੀਂ-ਸਾਂਦੀਂ ਜਿੰਦੇ ਲਾਉਣੇ। ਹਰ ਕਮਰੇ ਦੀ ਰੌਣਕ ਨੂੰ ਜੋ ਤੁਹਾਡੇ ਰਾਜ ਵਿੱਚ ਖੁੱਲ੍ਹ-ਖੁੱਲ੍ਹ ਹੱਸਦੀ ਸੀ, ਹਰ ਇੱਕ ਨੂੰ ਜੀ ਆਇਆਂ ਕਹਿੰਦੀ ਸੀ, ਤੁਹਾਡੇ ਪਿੱਛੋਂ ਉਸ ਦੀ ਕੁਰਲਾਹਟ ਨੂੰ, ਉਹਦੇ ਤਰਲੇ ਨੂੰ ਜਿੰਦੇ ਅੰਦਰ ਕੈਦ ਕਰਨਾ। ਵੱਸਦੇ ਘਰਾਂ ਨੂੰ ਜਿੰਦੇ ਲਾਉਣੇ ਵੀ ਜਿਗਰੇ ਵਾਲਿਆਂ ਦਾ ਕੰਮ ਆ। ਮੈਂ ਤੇ ਮੇਰਾ ਬਾਪੂ ਇਸ ਵੇਲੇ ਅੱਤ ਦਰਜੇ ਦੇ ਜਿਗਰੇ ਵਾਲੇ ਸੀ, ਜੋ ਜਿਉਂਦੇ ਘਰ ਨੂੰ ਉਦਾਸ ਕਰ ਚੱਲੇ ਸੀ। ਉਹਨਾਂ ਦੀਆਂ ਖੁੱਲ੍ਹੇ ਹਾਸੇ-ਰੌਲੇ ਨੂੰ ਜਿੰਦੇ ਲਾ ਰਹੇ ਸੀ। ਕੁਝ ਦੇਰ ਮਗਰੋਂ ਮੇਰੇ ਬਾਪੂ ਨੇ ਆਪਣੀ ਟੈਚੀ ਵਿੱਚ ਕੁਝ ਕੁ ਪੁਰਾਣੇ ਕੱਪੜੇ ਤੇ ਕੁਝ ਕੁ ਘਸੀ ਹੋਈ ਆਪਣੀ ਇੱਕ ਜੁੱਤੀ ਦਾ ਜੋੜਾ ਤੇ ਤਾਰ ਤੋਂ ਇੱਕ ਬਨੈਣ, ਜਿਹਨੂੰ ਨੀਲ ਤੇ ਟੀਨੋਪਾਲ ਦਿੱਤਾ ਸੀ, ਲਾਹ ਕੇ ਚੁੱਕ ਕੇ ਪਾ ਦਿੱਤਾ। ਮੈਂ ਬਾਪੂ ਦੀ ਇਹ ਹਰਕਤ ਦੇਖ ਕੇ ਗੁੱਸੇ ਵਿੱਚ ਬੋਲ ਪਈ, "ਤੁਸੀਂ ਅਮਰੀਕਾ ਚੱਲੇ ਹੋ, ਉੱਥੇ ਇਹ ਘਸੀ ਹੋਈ ਜੁੱਤੀ ਤੇ ਡੱਬ-ਖੜੱਬੀ ਬਨੈਣ ਜਾ ਕੇ ਪਾਉਣੀ ਆ? ਕੱਢੋ ਇਹਨੂੰ ਬਾਹਰ।" ਮੈਂ ਕੁਰੱਖਤੀ ਵਿੱਚ ਬੋਲੀ। ਮੇਰੇ ਬਾਪੂ ਨੇ ਮੇਰੇ ਹੱਥੋਂ ਆਪਣੇ ਕਮਜ਼ੋਰ ਜਿਹੇ ਹੱਥਾਂ ਦੇ ਦਮ ਨਾਲ ਇਹ ਸਾਰੀਆਂ ਸ਼ੈਆਂ ਨੂੰ ਧੂੰਹਦਿਆਂ ਕਿਹਾ, "ਇਹ ਮੇਰੇ ਮਨਪਸੰਦ ਦੇ ਹਨ ਅਤੇ ਮੈਂ ਨਾਲ ਲੈ ਕੇ ਜਾਣੇ ਆ।" ਮੈਨੂੰ ਆਪਣੇ ਬਾਪੂ ਉੱਤੇ ਮਹਾਂ-ਮੁਨੀ ਪਿਆਰ ਆਇਆ ਤੇ ਮੈਂ ਉਹਦੇ ਲਾਗੇ ਬੈਠਦੀ ਨੇ ਕਿਹਾ, "ਇਹ ਘਰ ਵੀ ਤਾਂ ਤੇਰੀ ਪਸੰਦ ਦਾ, ਜਿਹਦਾ ਨਕਸ਼ਾ ਤੂੰ ਪਾਸ ਕਰਵਾਇਆ ਸੀਗਾ। ਇਸ ਘਰ ਦੀ ਹਰ ਸ਼ੈਅ ਵੀ ਤਾਂ ਤੇਰੀ ਪਸੰਦ ਦੀ ਆ, ਜੋ ਤੂੰ ਆਪਣੀ ਕਮਾਈ ਜੋੜ-ਜੋੜ ਖਰੀਦੀ ਸੀਗੀ। ਇਸ ਘਰ ਦਾ ਦਰ-ਦਰ, ਬਾਹਰ ਵੱਸਦੇ ਗੁਆਂਢੀ, ਸਭ ਦੇ ਸਭ ਤੇਰੇ ਦਿਲ ਉੱਤੇ ਚੜ੍ਹੇ ਹੋਏ ਆ। ਇਸ ਘਰ ਵਿੱਚ ਵਰ੍ਹਿਆਂ ਤੋਂ ਢੁੱਕਦੇ ਦਿਨ ਦੇਖੇ, ਜੋ ਤੇਰੀ ਰੂਹ 'ਚ ਸਮੋਏ ਹੋਏ ਆ। ਕਿਸ-ਕਿਸ ਨੂੰ ਟੈਚੀ ਵਿੱਚ ਬੰਦ ਕਰਕੇ ਨਾਲ ਲੈ ਕੇ ਜਾਊਂਗਾ?" ਉਸ ਵੇਲੇ ਮੇਰੇ ਤੇ ਮੇਰੇ ਬਾਪੂ ਦੀਆਂ ਅੱਖਾਂ ਵਿੱਚ ਹੰਝੂ ਸਨ, ਜੋ ਕਿਸੇ ਦੇ ਦਰਦ ਨੇ ਨਹੀਂ ਦਿੱਤੇ ਹੋਏ ਸਨ, ਸਗੋਂ ਇੱਕ ਐਸਾ ਦਰਦ ਜੋ ਆਪਣੀ ਧਰਤੀ ਵੱਟੇ ਦੂਜੀ ਧਰਤੀ ਨੂੰ ਚੁਣਨ ਦਾ ਸੀ, ਆਪਣੀ ਪੁਰਖੀ ਜ਼ਮੀਨ ਨੂੰ ਛੱਡਣ ਦਾ ਦਰਦ ਸੀ। ਜਿਵੇਂ ਸਮੁੰਦਰ ਦੀ ਵੱਡੀ ਮੱਛੀ ਛੋਟੀਆਂ ਮੱਛੀਆਂ ਨੂੰ ਖਾ ਜਾਂਦੀ ਆ, ਮੇਰਾ ਸੋਚਣਾ ਆ, ਇਸ ਤਰ੍ਹਾਂ ਧਰਤੀ 'ਤੇ ਅਮੀਰ ਤੇ ਕਾਮਯਾਬ ਮੁਲਕ ਸੱਭਿਆਚਾਰਕ ਤੇ ਪ੍ਰੀਤਾਂ ਭਰੇ, ਸੰਸਕਾਰਾਂ ਭਰੇ, ਰੁੱਖੀ-ਸੁੱਖੀ ਅਤੇ ਸ਼ਰਬਤ ਵਰਗੇ ਪਾਣੀਆਂ ਵਿੱਚ ਗੁਜ਼ਾਰਾ ਕਰਦੇ ਮੁਲਕਾਂ ਨੂੰ ਹੜੱਪ ਰਹੇ ਹਨ, ਜਿੱਥੇ ਸਭ ਤੋਂ ਔਖਾ ਹੁੰਦਾ ਬਜ਼ੁਰਗਾਂ ਤੋਂ ਉਹਨਾਂ ਦਾ ਮੁਲਕ ਛਡਾਉਣਾ, ਉਹਨਾਂ ਤੋਂ ਉਹਨਾਂ ਦੀ ਧਰਤੀ ਛੁਡਾਉਣਾ, ਜੋ ਮੈਂ ਆਪਣੀ ਅੱਖੀਂ ਦੇਖਿਆ, ਆਪ ਹੰਢਾਇਆ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।